ਜੀ, ਕੀ ਹਾਲ ਚਾਲ ਤੇ ਹੋਰ ਸੁਣਾਓ, ਠੀਕ ਠਾਕ ਹੋ? ਹੁਣੇ ਹੁਣੇ ਉੱਠੇ ਆ ਤੇ ਕਰਤੀ ਆ ਵਲੌਗ ਦੀ ਸਟਾਰਟਿੰਗ। ਤੇ ਹੁਣ ਨਹਾਵਾਂ ਧੋਵਾਂਗੇ, ਪਾਠ ਕਰਾਂਗੇ, ਗੁਰੂ ਮਹਾਰਾਜ ਕੇ ਜਾਵਾਂਗੇ। ਹੋਰ ਸੁਣਾਓ ਕੀ? ਹਾਂਜੀ, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ ਹੋ ਸਾਰੇ? ਤੇ ਅੱਜ ਫੇਰ ਤੁਹਾਡੇ ਲਈ ਇੱਕ ਵਲੌਗ ਲੈ ਕੇ ਆਏ ਆਂ। ਤੇ ਸਾਰੇ ਜਣੇ ਜੇ ਪਸੰਦ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਤੇ ਹੁਣ ਆਪਾਂ ਚੱਲੇ ਆਂ ਮੈਂ ਤੇ ਲਾਭ ਗਰਨਾ ਸਾਹਿਬ। ਮੈਂ ਚਲੋ ਮੱਥਾ ਟੇਕ ਆਈਏ ਗੁਰੂ ਮਹਾਰਾਜ ਦੇ ਘਰ। ਬਾਕੀ ਜਾ ਕੇ ਤੁਹਾਨੂੰ ਉੱਥੇ ਮਿਲਦੇ ਆ ਜੀ। ਗਰਮੀ ਮਿੱਤਰਾ, ਗੁਰੂ ਮਹਾਰਾਜ ਦੇ ਦਰਸ਼ਨ ਕਰ ਲਏ ਆਪਾਂ ਤੇ ਕਰ ਲਓ ਤੁਸੀਂ ਵੀ। ਤੇ ਉਹ ਨਾਲ ਨਵਾਂ ਬਣਦਾ ਪਿਆ, ਬੜਾ ਸੋਹਣਾ ਬਣਦਾ ਪਿਆ। ਦਰਸ਼ਨ ਤਾਂ ਕਰ ਲਏ ਆ ਤੇ ਹੁਣ ਚੱਲੀਏ ਅਸੀਂ ਘਰੇ। ਧੁੱਪ ਬੜੀ ਆ, ਦਿਲ ਨਹੀਂ ਕਰਦਾ ਬਾਹਰ ਨਿਕਲਣ ਨੂੰ, ਗਰਮੀ ਬੜੀ ਹੋ ਗਈ। ਹਲੇ ਜੂਨ ਮਹੀਨਾ ਆਉਣਾ, ਹੁਣੇ ਦੇਖੋ ਕੀ ਹਾਲ ਹੋ ਗਿਆ, ਬਹੁਤ ਗਰਮੀ ਹੋ ਗਈ ਓਏ, ਦੇਖੋ ਹਾਲ।
ਪੁਲ ਤੇ।
ਲੈ ਵੀ ਮਿੱਤਰਾ, ਹੁਣ ਅਸੀਂ ਆ ਗਏ ਆ ਪੁਲ ਤੇ। ਆਪਾਂ ਲੈਣੀ ਆ ਚਾਬੀ ਭਾਈ ਤੋਂ, ਹਨਾ? ਚਾਬੀ ਲੈਣੀ ਸਕੂਟਰੀ ਦੀ ਤੇ ਫੇਰ ਆਪਾਂ ਜਾਵਾਂਗੇ ਗਰਾਊਂਡ। ਫੇਰ ਤੁਹਾਨੂੰ ਗਰਾਊਂਡ ਜਾ ਕੇ ਕਰਾਉਣੇ ਦਰਸ਼ਨ। ਗਰਾਊਂਡ ਦੇ ਕਰਾਵਾਂਗੇ ਨਾ, ਗਰਾਊਂਡ ਦੇ ਕਰਾਵਾਂਗੇ ਜੀ ਦਰਸ਼ਨ। ਬਾਕੀ ਚਾਬੀ ਲੈ ਲਈਏ, ਫੇਰ ਤੁਹਾਡੇ ਨਾਲ ਮੁਲਾਕਾਤ ਕਰਦੇ ਆ। ਸਤਿ ਸ੍ਰੀ ਅਕਾਲ ਜੀ। ਲੈ ਵੀ ਮਿੱਤਰਾ, ਚਾਬੀ ਆਪਾਂ ਲੈ ਲਈ ਆ ਤੇ ਆਹ ਸਮਾਨ ਜਿਹਾ ਫੜਾਤਾ ਭਾਈ ਨੇ, ਕਹਿੰਦੇ ਹੁਣ ਜਾਓ। ਹਨਾ, ਬਹੁਤ ਸਹੀ ਕਿਹਾ ਨਾ ਸਾਨੂੰ? ਹਾਂਜੀ, ਹਾਂਜੀ। ਇੱਜ਼ਤ ਹੀ ਨਹੀਂ ਕਰਦੇ ਸਾਡੀ ਭੈਣ ਚੋ ਲੋਕੀ ਯਾਰ, ਇਹ ਗੱਲ ਗਲਤ ਹੈ ਨਾ। ਤੇ ਹੁਣ ਤੁਹਾਨੂੰ ਜਾ ਕੇ ਸਿੱਧਾ ਆਪਾਂ ਮਿਲਦੇ ਆ ਗਰਾਊਂਡ, ਫੇਰ ਮਾਹੌਲ ਚਾਲ ਦੇਖਦੇ ਆ ਉੱਥੇ ਜਾ ਕੇ ਕੀ ਮਾਹੌਲ ਚਾਲ ਆ ਗਰਾਊਂਡ ਦਾ। ਤੇ ਬਾਕੀ ਦੇਖ ਲਓ ਸਾਡਾ ਸ਼ਹਿਰ, ਆਰਮੀ ਗਰਾਊਂਡ, ਆਰਮੀ ਗਰਾਊਂਡ ਦੇਖ ਲਓ ਸਾਡੀ ਜੀ ਮਿੱਤਰੋ। ਤੇ ਲੈ ਵੀ ਮਿੱਤਰਾ, ਆਰਮੀ ਗਰਾਊਂਡ ਦੇ ਦਰਸ਼ਨ ਕਰ ਲਓ। ਲੈ ਵੀ ਮਿੱਤਰਾ, ਮੰਡੀਆਂ ਪੁੱਜ ਗਏ ਆ ਤੇ ਮੰਡੀਆਂ ਦੇ ਦਰਸ਼ਨ ਕਰਨੇ, ਤੁਹਾਨੂੰ ਦਰਸ਼ਨ ਕਰਾ ਦਈਏ ਨਾਲ, ਇਹਨਾਂ ਨੂੰ ਮੰਡੀਆਂ ਦੇ ਦਰਸ਼ਨ ਕਰਾ ਦਈਏ। ਉਹ ਯਾਰ, ਤੇਰਾ ਘੱਟਾ ਬਹੁਤ ਹੋਣਾ। ਲਓ ਜੀ, ਮੰਡੀਆਂ ਪੁੱਜ ਗਏ। ਸਰਦਾਰ ਜੀ ਘੂਰ ਘੂਰ ਕੇ ਦੇਖਦੇ ਨੇ। ਦੇਖ ਲਓ ਮੰਡੀਆਂ, ਪੂਰੀ ਫੁੱਲ ਮੰਡੀ, ਪੂਰੀ ਫੁੱਲ ਮੰਡੀ, ਹਾਂ, ਪੂਰੀ ਫੁੱਲ। ਦੇਖ ਲਓ ਜੀ, ਦੇਖ ਲਓ। ਘੱਟਾ ਬਹੁਤ ਯਾਰ, ਥੇਲਾ ਓਏ, ਘੱਟਾ ਹੀ ਬੜਾ। ਸਿੱਟ ਨਾ ਦੇਈਂ। ਹੁਣ ਆਪਾਂ ਜਾਵਾਂਗੇ ਸਿੱਧਾ ਗਰਾਊਂਡ ਜੀ। ਪਹਿਲਾਂ ਸਕੂਟਰੀ ਆਪਣੀ ਚੱਕੀਏ, ਗੱਡੀ ਚੱਕਣੀ ਨਾ ਆਪਣੀ ਪਹਿਲਾਂ। ਪਹਿਲਾਂ ਆਪਾਂ ਆਪਣੀ ਗੱਡੀ ਚੱਕੀਏ, ਫਿਰ ਆਪਾਂ ਜਾਵਾਂਗੇ ਗਰਾਊਂਡ। ਫਿਰ ਤੁਹਾਨੂੰ ਮਿਲਦੇ ਹਾਂ ਆਪਾਂ ਗਰਾਊਂਡ ਜਾ ਕੇ।
ਪੁੱਜ ਗਏ ਆਂ ਤੇ ਆਹ ਲੱਗੀ ਸਾਡੀ ਗੱਡੀ, ਆਹ ਲੱਗੀ ਸਾਡੀ ਗੱਡੀ। ਤੇ ਲੈ ਵੀ ਮਿੱਤਰਾ, ਹੁਣ ਚੱਲੇ ਆਂ ਗਰਾਊਂਡ ਵੱਲ। ਸੋਚਿਆ ਸਟਿੰਗ ਪੀ ਲਈਏ ਤੇ ਮਾਝਾ ਪੀ ਲਈਏ। ਤੇ ਬਾਕੀ ਹੁਣ ਆਪਾਂ ਚੱਲੇ ਆਂ ਗਰਾਊਂਡ ਤੇ ਆਹ ਕਨਵੈਂਟ ਸਕੂਲ। ਤੇ ਬਾਕੀ ਤੁਹਾਨੂੰ ਉੱਥੇ ਜਾ ਕੇ ਮਿਲਦੇ ਆਂ। ਬਾਕੀ ਆਹ ਲੈ ਲਿਆ ਸਮਾਨ ਪੀਣ ਨੂੰ। ਮਾਹੌਲ ਦੇਖੋ ਜੀ ਕਿੰਨਾ ਸੋਹਣਾ ਸਾਡੇ ਪਿੰਡ ਦਾ ਵਿਊ ਆ ਜੀ। ਪੀਰਾਂ ਦੀ ਤੇ ਮਾਤਾ ਦੀ ਇਕੱਠੀ ਜਗ੍ਹਾ। ਤੇ ਵਿਊ ਦੇਖੋ ਆਪਣੇ ਪਿੰਡ ਦਾ ਜੀ, ਵਿਊ, ਵਿਊ। ਆ ਪੁੱਜ ਗਿਆ ਗਰਾਊਂਡ। ਫੌਜੀ ਭਾਜੀ, ਫੌਜੀ ਭਾਜੀ। ਪੁੱਜ ਗਿਆ ਗਰਾਊਂਡ ਜੀ, ਹੁਣ ਜਾਵਾਂਗੇ ਅੰਦਰ। ਦੀਪ ਭਾਜੀ, ਦੀਪ ਭਾਜੀ, ਸਤਿ ਸ੍ਰੀ ਅਕਾਲ ਭਾਜੀ। ਲੈ ਮਿੱਤਰਾ, ਫੁੱਟਬਾਲ ਦਾ ਮੈਚ ਲੱਗਾ ਹੋਇਆ ਵਾ ਆਪਣੇ ਇੱਥੇ, ਜੋ ਕਿ ਸਾਨੂੰ ਆਪਣੇ ਬੰਦੇ ਹੀ ਹੈ ਨਹੀਂ ਇੱਥੇ।
ਚੈਨਲ ਸਬਸਕ੍ਰਾਈਬ ਕਰ ਆਪਣੇ ਭਰਾ ਦਾ।
ਆਪਣੇ ਬੰਦੇ ਹਾਰਨ ਦੇ ਆ, ਔਖਾ ਸਾਡੇ ਵਾਲੇ ਬੰਦਿਆਂ ਦਾ।
ਗਾਇਸ ਵੀਰੇ ਹੋ ਗਈ, ਕਹਿੰਦੇ ਗਾਇਸ ਵੀਰੇ।
ਗਾਇਸ ਵੀਰੇ, ਗਾਇਸ ਵੀਰੇ, ਕੁਛ ਕਰੋ, ਸਾਡੇ ਬੰਦੇ ਬਹੁਤ ਹਾਰਨ ਦੇ, ਬਹੁਤ ਬੁਰੀ ਤਰ੍ਹਾਂ ਹਾਰਦੇ ਗਾਇਸ ਵੀਰੇ।
ਗਾਇਸ ਗਿਰੀ ਕਰਦੇ ਤੂੰ। ਗਾਇਸ ਵੀਰੇ ਕੀ ਕਰਨ ਹੁਣ?
ਗਾਇਸ ਵੀਰੇ ਕੀ ਕਰਨ ਹੁਣ ਵਿਚਾਰੇ, ਰੋਜ਼ ਤਾਂ ਪ੍ਰੈਕਟਿਸ ਕਰਦੇ ਸਾਲੇ, ਆ ਕੇ ਫਿਰ ਵੀ ਹਾਰ ਜਾਂਦੇ।
ਹਾਰਨਾ ਹੀ ਆ।
ਇਹਨਾਂ ਦਾ ਕੋਈ ਨਹੀਂ ਹੈਗਾ ਆਪਣੇ ਪਿੰਡ ਵਾਲਿਆਂ ਦਾ।
ਓਨਾ ਟਾਈਮ ਸਾਡੀ ਗਰਾਊਂਡ ਨਹੀਂ ਬਣੀ ਹੋਣੀ ਜਿੰਨੇ ਟਾਈਮ ਉਹਨਾਂ ਨੂੰ ਖੇਲਦੇ ਹੋ ਗਏ ਆ।
ਜਾ ਯਾਰ, ਬੇਇੱਜ਼ਤੀ ਕਰਾਤੀ। ਉਹ ਨਿਆਣੇ ਨਿਆਣੇ ਖਿੱਚੀ ਜਾਂਦੇ ਪਏ ਮੈਚ।
ਆਹੋ, ਵਿੱਚ ਬੁੱਢੇ ਵੀ ਬੜੇ ਆ।
ਬੁੱਢੇ ਵੀ ਹੈਗੇ ਆ?
ਦੋ ਤਿੰਨ ਬੁੱਢੇ ਵੀ ਬੜੇ ਆ।
ਤੇਰੀ, ਆਪਾਂ ਵੜੀਏ, ਆਪਾਂ ਵੜੀਏ ਵਿੱਚ।
ਤੂੰ ਵੜ ਜਾ, ਦੇ ਦੋ ਤਿੰਨ ਗੋਲ ਹੋਈ ਜਾਣ। ਝਿੰਗੜਾਂ ਵਾਲਿਆਂ ਨੇ।
ਮੇਰੇ ਉਹਨਾਂ ਨੇ ਬੂਟ ਮਾਰ ਮਾਰ ਸ਼ਦਾਈ ਕਰ ਦੇਣਾ ਉਹਨਾਂ ਨੇ ਮੈਨੂੰ।
ਫੁੱਟਬਾਲ ਬਦਲੇ ਗੋਲੀ ਚਲਾਤੀ ਗਰਾਊਂਡ 'ਚ।
ਇਹਨਾਂ ਨੇ? ਚੱਲ ਵਧੀਆ, ਨਜ਼ਾਰੇ ਲੈਂਦੇ ਆ। ਉਹ ਕ੍ਰਿਕਟ ਦਾ ਵੀ ਕਰਾ ਲਓ ਭਰਾਵਾ ਇੱਥੇ, ਫੁੱਟਬਾਲ ਨਹੀਂ ਆਂਦਾ ਸਾਨੂੰ, ਤੈਨੂੰ ਪਤਾ।
ਸਾਲਾ ਮੇਰੇ ਬਾਪੂ ਨੂੰ ਪਤਾ ਹੀ ਨਹੀਂ ਪਿੰਡ ਦਾ।
ਆਹਾਂ।
ਨਾਲੇ ਸਾਲੇ ਵਲੌਗ ਬਣਾਉਂਦੇ, ਨਾਲੇ ਗਾਲਾਂ ਵੀ ਕੱਢੀ ਜਾਂਦੇ ਵਿੱਚ ਹੀ।
ਗਾਲਾਂ ਫਿਰ ਕਿਆ, ਇੰਨਾ ਇਹਦਾ ਫੈਮਿਲੀ ਵਲੌਗ ਥੋੜੀ ਆ ਇਹ, ਮਾੜਾ ਮਾੜਾ ਫੈਮਿਲੀ ਵਲੌਗ ਆ ਬਸ। ਚਲੋ ਠੀਕ ਆ ਮਿੱਤਰੋ, ਬਾਕੀ ਤੁਹਾਨੂੰ ਮਿਲਦੇ ਆ ਬਾਅਦ ਚ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਗਾਇਸ ਵੀਰੇ, ਧਿਆਨ ਰੱਖੋ ਆਪਣਾ, ਬਹੁਤ ਗਰਮੀ ਦਾ ਮੌਸਮ ਆ, ਮੱਛਰ ਬਹੁਤ ਲੜ ਰਿਹਾ, ਧਿਆਨ ਰੱਖੋ।
ਵਾਹਿਗੁਰੂ ਜੀ ਦਾ ਚਲੋ ਠੀਕ ਆ ਜੀ, ਮਿਲਦੇ ਆ ਬਾਅਦ ਚ। ਲੈ ਮਿੱਤਰਾ, ਪਿੰਡ ਦੇ ਹਾਰਦੇ ਜਵਾਨ, ਕੋਚ ਤੋਂ ਕਲਾਸਾਂ ਲੱਗਦੀਆਂ ਹੋਈਆਂ ਉਹਨਾਂ ਦੀਆਂ। ਬਾਕੀ ਇਹਨਾਂ ਨੂੰ ਲੱਗਦਾ ਲਾਲੀ ਸਾਨੂੰ ਜੁਆਇਨ ਕਰਨਾ ਪੈਣਾ ਇਹਨਾਂ ਨੂੰ, ਹਨਾ?
ਹਾਂ।
ਹੈ ਨਹੀਂ ਟੀਮ, ਕੋਈ ਖਾਸ ਟੀਮ ਨਹੀਂ ਇਹ, ਹਾਰ ਜਾਂਦੇ। ਲੈ ਵੀ ਮਿੱਤਰਾ, ਹਨੇਰਾ ਹੋ ਗਿਆ ਤੇ ਗਰਾਊਂਡ ਹੋ ਗਈ ਖਾਲੀ। ਬਸ ਇੱਕ ਇਹ ਆ ਤੇ ਉਧਰਲੀ ਸਾਈਡ ਬੈਡਮਿੰਟਨ ਵਾਲੇ ਖੇਲਣ ਦੇ, ਤੇ ਬਾਕੀ ਹੁਣ ਬਸ ਗਰਾਊਂਡ ਬੰਦ ਹੋ ਜਾਣੀ ਤੇ ਹੁਣ ਚੱਲਦੇ ਆਪਾਂ ਘਰੇ। ਤੇ ਵਲੌਗ ਲੱਗਾ ਹੋਵੇ ਵਧੀਆ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਟਾਟਾ, ਮਿਲਦੇ ਆ ਕੱਲ੍ਹ, ਗੁੱਡ ਨਾਈਟ।